ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਇੱਕ ਬਹੁਤ ਹੀ, ਜਿਹਨੂੰ ਆਪਾਂ ਕਹਿ ਲਈਏ ਕਿ ਇੱਕ ਸੁਹਿਰਦ ਵਿਸ਼ਾ ਜਿਹਦੇ ਤੇ ਅੱਜ ਆਪਣੀ ਵਿਚਾਰ ਕਰਨੀ ਸਭਨਾਂ ਦੀ ਬਣਦੀ ਵੀ ਆ, ਨਾਨਕਸ਼ਾਹੀ ਕੈਲੰਡਰ ਇੱਕ ਪੰਥ ਤੇ ਇੱਕ ਗ੍ਰੰਥ ਦੀ ਗੱਲ ਨੂੰ ਆਪਾਂ ਲਾਗੂ ਕਿਵੇਂ ਕਰੀਏ ਜਾਂ ਘਰ ਘਰ ਦੇ ਵਿੱਚ ਕਿਵੇਂ ਪਹੁੰਚਾਈਏ। ਮੇਰੇ ਤੋਂ ਸਤਿਕਾਰਯੋਗ ਵੀਰ ਪਹਿਲਾਂ ਵੀ ਆਪਣੀਆਂ ਵਿਚਾਰਾਂ ਦੇ ਚੁੱਕੇ ਨੇ ਤੇ ਮੈਂ ਸਭ ਤੋਂ ਪਹਿਲਾਂ ਗੱਲ ਕਰਦੀ ਜਾਵਾਂ, ਜਿਵੇਂ ਦੇਖੋ ਜੀ ਆਪਣੇ ਘਰਾਂ ਦੇ ਵਿੱਚ ਬੱਚੇ ਨੇ ਜਾਂ ਅਸੀਂ ਆਪਣੇ ਜਨਮ ਦਿਨ ਆ ਜਾਂ ਐਨਵਰਸਰੀਆਂ ਨੇ ਜਾਂ ਕੋਈ ਵੀ ਸਾਡਾ ਕੋਈ ਦਿਨ ਮੁਕਰਰ ਹੈ ਵੀ ਆ ਜੇ ਕੋਈ ਚੀਜ਼ 5 ਤਰੀਕ ਨੂੰ ਹੈ, ਅਗਲੇ ਸਾਲ ਵੀ 5 ਨੂੰ ਆਊਗੀ, ਜੇ ਕੋਈ 10 ਨੂੰ ਹੈ ਤਾਂ ਅਗਲੇ ਸਾਲ ਵੀ 10 ਨੂੰ ਆਵੇਗੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਜਦੋਂ ਸਾਡੇ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬਾਂ ਦੀ ਗੱਲ ਕਰ ਲਈਏ ਜਾਂ ਸ਼ਹੀਦੀ ਪੁਰਬਾਂ ਦੀ ਗੱਲ ਕਰ ਲਈਏ ਜਾਂ ਕੋਈ ਵੀ ਜਦੋਂ ਮੇਨ ਦਿਹਾੜਾ ਹੁੰਦਾ ਹੈ ਤੇ ਉਹਦੇ ਵਿੱਚ ਸਭ ਤੋਂ ਪਹਿਲੀ ਪ੍ਰੋਬਲਮ ਹੀ ਇਹ ਆਉਂਦੀ ਹੈ। ਜਿਵੇਂ ਮੈਂ ਵੀ ਇੱਕ ਪ੍ਰਚਾਰਕ ਹਾਂ ਤੇ ਪਿੱਛੇ ਜੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਜੂਨ ਦੇ ਵਿੱਚ ਸ਼ਹੀਦੀ ਪੁਰਬ ਲੰਘ ਕੇ ਗਿਆ, ਤਾਂ ਜਦੋਂ ਕਿਸੇ ਨੇ ਵੀ ਆਪਾਂ ਨੂੰ ਫੋਨ ਕਰਨਾ ਤਾਂ ਇਹ ਗੱਲ ਕਹਿਣੀ ਕਿ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਤੇ ਤੁਹਾਡਾ ਸਮਾਗਮ ਹੈ। ਹੁਣ ਉੱਥੇ ਕਨਫਿਊਜ਼ਨ ਇਹ ਬਣਦੀ ਸੀ ਕਿ ਜਿਹੜਾ ਸਮਾਗਮ ਹੈ ਉਹ 16 ਜੂਨ ਨੂੰ ਹੈ, ਜਿਹੜਾ ਚੱਲਦਾ ਆ ਰਿਹਾ ਹੈ Mool Nanakshahi Calendar ਦੇ ਮੁਤਾਬਕ, ਕਿ ਜਾਂ ਜਿਹੜਾ ਇਹ ਮਨਾ ਰਹੇ ਨੇ ਉਦੋਂ ਏ। ਸੋ ਇਹ ਦਾ ਜਿਹੜਾ ਏ ਉਹ ਵਿਸ਼ਾ ਬਣਦਾ ਜਾ ਰਿਹਾ ਏ। ਤੇ ਕਿਉਂਕਿ ਸਾਡੇ ਬੱਚੇ ਵੀ ਸਾਨੂੰ ਸਵਾਲ ਕਰਦੇ ਨੇ, ਜਿਸ ਤਰ੍ਹਾਂ ਆਪਾਂ ਗੁਰਮਤਿ ਕਲਾਸਾਂ ਲਾਉਣੇ ਆ, ਗੁਰਮਤਿ ਕਲਾਸਾਂ ਦੇ ਵਿੱਚ ਵੀ ਇਹ ਸਵਾਲ ਹੁੰਦੇ ਨੇ ਕਿ ਅਸੀਂ ਇੱਕ ਗ੍ਰੰਥ ਦੀ ਗੱਲ ਵੀ ਜੇ ਅਸੀਂ ਕਰ ਲਈਏ ਕਿ ਕਦੋਂ ਲਾਗੂ ਕਰਾਂਗੇ। ਜੇ ਆਪਾਂ ਮਤਲਬ ਆਪਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੀਏ, Mool Nanakshahi Calendar ਤਾਂ ਮੈਨੂੰ ਲੱਗਦਾ ਹੈ ਕਿ ਇੱਕ ਸ਼ਾਇਦ ਬੜੀ ਦੂਰ ਦੀ ਗੱਲ ਹੈ। ਅਸੀਂ ਆਪਣੇ ਇੱਕ ਗ੍ਰੰਥ ਨੂੰ ਹੀ ਜਿਨ੍ਹਾਂ ਨੇ ਲਾਗੂ ਕਰਵਾਉਣਾ ਸੀ, ਸਾਡੀ ਸਿਰਮੌਰ ਜਿਹੜੀ ਜਥੇਬੰਦੀ ਹੈ, ਜਿਹਦੇ ਵੱਲ ਮੈਨੂੰ ਲੱਗਦਾ ਹੈ ਕਿ ਸਾਰਾ ਪੰਥ ਮੂੰਹ ਚੁੱਕ ਕੇ ਦੇਖਦਾ ਹੈ ਕਿ ਇਹ ਕੋਈ ਫੈਸਲਾ ਦੇਣ ਜਾਂ ਇਹ ਕੋਈ ਸਟੈਂਡ ਲੈਣ, ਜਿਹਦੇ ਮਗਰ ਮਗਰ ਅਸੀਂ ਚੱਲੀਏ। ਪਰ ਅਫਸੋਸ ਦੀ ਗੱਲ ਹੈ ਕਿ ਉਹੀ ਇਸ ਚੀਜ਼ ਨੂੰ ਲਾਗੂ ਕਰਨ ਦੇ ਵਿੱਚ ਕਿਤੇ ਨਾ ਕਿਤੇ ਨਾ ਕਾਮਯਾਬ ਰਹਿ ਰਹੇ ਨੇ। ਤੇ ਦੂਜੀ ਗੱਲ, ਕਿਉਂਕਿ ਮੈਂ ਵੀ ਇੱਕ ਪ੍ਰਚਾਰਕ ਹਾਂ, ਮੈਂ ਆਪਣੀ ਗੱਲ ਕਰਦੀ ਜਾਵਾਂ ਕਿ ਜਦੋਂ ਵੀ ਮੰਨ ਲਓ ਕਿ ਨਾਨਕਸ਼ਾਹੀ ਕੈਲੰਡਰ ਦੇ ਹੱਕ ਦੇ ਵਿੱਚ ਅੱਜ ਮੈਂ ਵੀ ਤੁਹਾਡੇ ਕੋਲ ਬੈਠੀ ਹਾਂ, ਪਰ ਮੈਨੂੰ ਜਦੋਂ ਵੀ ਕੋਈ ਸਮਾਗਮ ਆਵੇਗਾ, ਉਹ ਕਿਸੇ ਕਿਸੇ ਵੀ ਡੇਟ ਦਾ ਆ ਜਾਵੇ ਤੇ ਮੈਂ ਉੱਥੇ ਆਪਣੇ ਆਪ ਨੂੰ ਇਹ ਸੈਟੀਸਫਾਈ ਕਰਕੇ ਸਮਾਗਮ ਲੈ ਲੈਣਾ ਏ। ਮੋਸਟਲੀ ਸਾਡੇ ਪ੍ਰਚਾਰਕ ਕਰਦੇ ਵੀ ਏਦਾਂ ਏ ਕਿ ਕੋਈ ਗੱਲ ਨਹੀਂ ਹੈ, ਜੇ ਆਪਾਂ ਨਾ ਗਏ ਤੇ ਕਿਤੇ ਦੂਜੀ ਸੋਚ ਨਾ ਉੱਥੇ ਸੰਗਤ ਨੂੰ ਉਪਦੇਸ਼ ਦੇਣ ਲੱਗ ਪਏ ਜਾਂ ਲਾ ਲਓ ਗੁਰਬਾਣੀ ਦੀ ਵਿਚਾਰ ਸੁਣਾਉਣ ਲੱਗ ਪਏ, ਤਾਂ ਆਪਾਂ ਵੀ ਕਿਤੇ ਨਾ ਕਿਤੇ ਉੱਥੇ ਕੰਪਰੋਮਾਈਜ਼ ਕਰ ਰਹੇ ਹਾਂ। ਆਪਾਂ ਵੀ ਕਿਤੇ ਨਾ ਕਿਤੇ, ਜਾਂ ਮੰਨ ਲਓ ਆਪਾਂ ਇਹ ਨਹੀਂ ਲਿਖਦੇ ਵੀ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ, ਉੱਥੇ ਆਪਾਂ ਸਿੱਖਿਆਵਾਂ ਲਿਖ ਦਿੰਦੇ ਹਾਂ। ਠੀਕ ਹੈ, ਕਈ ਪ੍ਰਚਾਰਕ ਦੱਸਦੇ ਵੀ ਨੇ ਕਿ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ ਉਹ ਨਾਨਕਸ਼ਾਹੀ ਕੈਲੰਡਰ ਮੁਤਾਬਕ ਅੱਜ ਨਹੀਂ ਹੈ, ਇਹ ਬਿਕਰਮੀ ਮੁਤਾਬਕ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉਹ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਐ ਹੋਵੇਗਾ। ਪਰ ਅਫਸੋਸ ਦੀ ਗੱਲ ਹੈ ਕਿ ਮੇਰੇ ਸਮੇਤ, ਕਿਉਂਕਿ ਮੈਂ ਇੱਕ ਪ੍ਰਚਾਰਕ ਹਾਂ, ਅਸੀਂ ਵੀ ਇਸ ਜਗ੍ਹਾ ਤੇ ਕੋਈ ਸ਼ਾਇਦ ਏਦਾਂ ਦਾ ਪ੍ਰਚਾਰਕ ਨਹੀਂ ਹੈ ਜਿਹਦੇ ਪ੍ਰਤੀ ਸੰਗਤ ਦਾ ਇਹ ਲੈਵਲ ਬਣਿਆ ਹੋਵੇ ਕਿ ਇਹ ਤਾਂ ਕੇਵਲ ਤੇ ਕੇਵਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਹੋਈਆਂ ਡੇਟਾਂ ਤੇ ਹੀ ਇਹ ਪ੍ਰਚਾਰਕ ਮਿਲਦਾ ਹੈ, ਅੱਗੋਂ ਪਿੱਛੋਂ ਨਹੀਂ ਮਿਲਦਾ। ਸੋ ਮੈਨੂੰ ਲੱਗਦਾ ਹੈ ਕਿ ਜੇ ਇਹਨੂੰ ਆਪਾਂ ਚਾਹੁੰਦੇ ਹਾਂ ਲਾਗੂ, ਸਾਡੇ ਪ੍ਰਚਾਰਕ ਵਰਗ ਨੂੰ ਧਿਆਨ ਦੇਣਾ ਪਵੇਗਾ, ਪਹਿਲੀ ਤਾਂ ਗੱਲ ਹੈ। ਦੂਜੀ ਗੱਲ ਹੈ, ਜੋ ਤੁਸੀਂ ਅੱਜ ਜ਼ੂਮ ਐਪ ਰਾਹੀਂ ਮਤਲਬ ਆਪਾਂ ਜਿੰਨੇ ਵੀ 200-250 ਜਾਣਾ ਇਸ ਦੇ ਵਿੱਚ ਸ਼ਮੂਲੀਅਤ ਕਰਕੇ ਬੈਠੇ ਆ ਜਾਂ ਜੁਆਇਨ ਕੀਤਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਕੰਮ ਪਿੰਡਾਂ ਲੈਵਲ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਜਿਵੇਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਨੇ ਉਹਨਾਂ ਨਾਲ ਜਾ ਕੇ ਵੀ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ। ਜਿਵੇਂ ਮੈਨੂੰ ਇਉਂ ਲੱਗਦਾ ਹੈ ਕਿ ਹਾਂ ਠੀਕ ਹੈ, ਆਪਣਾ ਜਿਹੜਾ ਨਾਮ ਹੈ, ਜਿਵੇਂ ਉਹ ਚਿੜੀ ਦੀ ਚੁੰਝ ਦੇ ਨਾਲ ਪਾਣੀ ਜੰਗਲ ਦੀ ਅੱਗ ਨੂੰ ਬੁਝਾ ਨਹੀਂ ਸੀ ਸਕਦਾ, ਪਰ ਹਾਂ ਚਿੜੀ ਦਾ ਇਹ ਆਪਣੇ ਆਪ ਚੋਂ ਸੈਟੀਸਫੈਕਸ਼ਨ ਦੇ ਵਿੱਚ ਸੀਗੀ ਕਿ ਮੇਰਾ ਜਿਹੜਾ ਨਾਮ ਹੈ ਉਹ ਅੱਗ ਲਾਉਣ ਵਾਲਿਆਂ 'ਚ ਨਹੀਂ ਬੁਝਾਉਣ ਵਾਲਿਆਂ 'ਚ ਆਵੇਗਾ। ਸੋ ਮੈਨੂੰ ਲੱਗਦਾ ਹੈ ਜਿੰਨੇ ਆਪਾਂ ਭੈਣ ਭਰਾ ਬੈਠੇ ਹਾਂ, ਸਾਡਾ ਜਿਹੜਾ ਨਾਮ ਹੈ ਉਹ ਇਸ ਚੀਜ਼ ਨੂੰ ਮਤਲਬ ਸਹੀ ਕਰਨ ਵਾਲਿਆਂ ਚ ਆਵੇਗਾ ਵੀ ਕੋਈ ਇਹ ਨਹੀਂ ਕਹਿ ਸਕਦਾ ਕਿ ਇਹਨਾਂ ਨੇ ਇਹ ਕੀ ਨਾਨਕਸ਼ਾਹੀ ਕੈਲੰਡਰ ਨੂੰ ਮੰਨਿਆ ਨਹੀਂ ਹੈ, ਇੱਕ ਗ੍ਰੰਥ ਨੂੰ ਨਹੀਂ ਮੰਨਿਆ, ਇੱਕ ਪੰਥ ਨੂੰ ਨਹੀਂ ਮੰਨਿਆ। ਸੋ ਸਾਨੂੰ ਜਿਹੜਾ ਕੰਮ ਹੈ ਉਹ ਸਟਾਰਟਿੰਗ ਤੋਂ ਕਰਨਾ ਚਾਹੀਦਾ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨਾਲ ਮੀਟਿੰਗਾਂ, ਕਿਉਂਕਿ ਉਹਨਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਆ। ਪੰਜਾਬ ਦੇ ਵਿੱਚ ਸ਼ਾਇਦ ਅਜੇ ਵੀ ਅਜਿਹੇ ਗੁਰਦੁਆਰੇ ਨੇ, ਉਹਨਾਂ ਗੁਰਦੁਆਰਿਆਂ ਦੇ ਪ੍ਰਬੰਧਕ ਏਦਾਂ ਦੇ ਨੇ ਜਿਨ੍ਹਾਂ ਨੂੰ ਸ਼ਾਇਦ ਮੋਬਾਈਲ ਦਾ ਕੁਛ ਪਤਾ ਵੀ ਨਹੀਂ ਹੈ। ਉਹ ਜੋ ਪਹਿਲੇ ਸਮੇਂ ਤੋਂ ਚੱਲਦਾ ਆ ਰਿਹਾ, ਆਪਣੇ ਸਮੇਂ ਤੋਂ ਸੁਣਦੇ ਆ ਰਹੇ ਆ, ਉਹੀ ਕੁਝ ਲਾਗੂ ਕਰ ਰਹੇ ਨੇ। ਤੇ ਇੱਥੇ ਮੈਂ ਸਭ ਤੋਂ ਵੱਡਾ ਯੋਗਦਾਨ ਤਾਂ ਸ਼੍ਰੋਮਣੀ ਕਮੇਟੀ ਦਾ ਮੰਗਣਾ ਚਾਹਾਂਗੀ ਕਿ ਉਹਨਾਂ ਅੱਜ ਉਹ ਪੰਜਾਬ ਦੀ ਧਰਤੀ ਤੇ ਧੜਾ ਧੜ ਘਰਾਂ ਦੇ ਵਿੱਚ ਜਾ ਰਹੇ ਨੇ ਕਿ ਇਹ ਚੋਣਾਂ ਆ ਰਹੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਤੁਸੀਂ ਵੋਟਾਂ ਬਣਾਓ। ਕੀ ਅਸੀਂ ਇਹਨਾਂ ਪੰਥਕ ਮੁੱਦਿਆਂ ਤੇ ਉਹਨਾਂ ਤੋਂ ਇਹ ਉਮੀਦ ਨਹੀਂ ਰੱਖਦੇ ਕਿ ਉਹ ਗੱਲ ਕਰਨ? ਕਿਉਂ ਅੱਜ ਉਹ ਚੁੱਪ ਨੇ? ਕਿਉਂ ਅੱਜ ਸਾਨੂੰ ਕਿਸੇ ਕਿਸੇ ਇੱਕ ਵੱਲ ਵੇਖ ਕੇ ਆਪਣੇ ਫੈਸਲੇ ਬਦਲਣੇ ਪੈ ਰਹੇ ਨੇ? ਸਾਨੂੰ ਚਾਹੀਦਾ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰਨ ਤੌਰ ਤੇ ਮੰਨੀਏ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰਨ ਤੌਰ ਤੇ ਮੰਨ ਲਵਾਂਗੇ ਨਾ, ਸੱਚ ਜਾਣਿਓ ਅਸੀਂ ਬਾਕੀ ਜਿਹੜੇ ਆ ਸਾਡੇ ਮਸਲੇ ਨੇ ਨਾ, ਇਹ ਸਾਡੇ ਆਪਣੇ ਆਪ ਹੱਲ ਹੋ ਜਾਣਗੇ, ਕਿਉਂਕਿ ਜਦੋਂ ਗੱਲ ਕੇਵਲ ਤੇ ਕੇਵਲ ਗੁਰੂ ਦੀ ਮੰਨੀ ਜਾਵੇਗੀ। ਜਿੱਥੇ ਗੱਲ ਬੰਦਿਆਂ ਦੀ ਮੰਨੀ ਜਾਂਦੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਹੋਰ ਗ੍ਰੰਥਾਂ ਦੀ ਮੰਨੀ ਜਾਂਦੀ ਹੈ, ਤੇ ਉੱਥੇ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੀਆਂ ਚੀਜ਼ਾਂ ਜਲਦੀ ਹੱਲ ਹੋਣਗੀਆਂ, ਜੋ ਸਾਡੇ ਪੰਥ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਵੀ ਹੈ। ਇੱਕ ਮੈਂ ਹੋਰ ਗੱਲ ਕਰਦੀ ਜਾਵਾਂ, ਜਿਵੇਂ ਸਾਡਾ ਸਭਨਾਂ ਦਾ ਪੰਥ ਵੱਖੋ ਵੱਖਰਾ ਹੈ, ਅਸੀਂ ਆਪਣੇ ਆਪਣੇ ਪੰਥ ਨੂੰ ਜਿਹੜਾ ਹੈ ਉਹ ਹਰੀ ਝੰਡੀ ਦੇ ਕੇ ਬੈਠੇ ਹਾਂ ਕਿ ਦੇਖੋ ਜਿਹੜਾ ਮੇਰਾ ਪੰਥ ਹੈ ਉਹ ਵੱਧ ਸਟਰੋਂਗ ਹੈ, ਜਾਂ ਮੈਂ ਜੋ ਗੱਲ ਮੈਂ ਕਰ ਰਿਹਾ ਉਹ ਵੱਧ ਹੈ। ਕਿਉਂਕਿ ਘਰਾਂ ਦੇ ਵਿੱਚ ਜੇ ਪੰਜ ਜਾਣੇ ਨੇ, ਪੰਜ ਜਾਣੇ ਹੀ ਆਪਣਾ ਆਪਣਾ ਪੰਥ ਬਣਾ ਕੇ ਬੈਠੇ ਹੋਏ ਨੇ। ਖਾਲਸਾ ਪੰਥ ਦੀ ਤਾਂ ਇੱਕ ਗੱਲ ਦੂਰ ਦੀ ਰਹਿ ਗਈ, ਜਿਹੜੇ ਰੂਲ ਰੈਗੂਲੇਸ਼ਨ ਪੰਥ ਦੇ ਵਿੱਚ ਰਹਿੰਦਿਆਂ ਹੋਇਆਂ ਸਿੱਖਾਂ ਦੇ ਹੋਣੇ ਚਾਹੀਦੇ ਨੇ, ਕਿਤੇ ਨਾ ਕਿਤੇ ਅਸੀਂ ਉਹਨਾਂ ਰੂਲ ਰੈਗੂਲੇਸ਼ਨਾਂ ਤੋਂ ਕੋਹਾਂ ਦੂਰ ਜਾ ਕੇ ਆਪਣੀ ਜ਼ਿੰਦਗੀ ਨੂੰ ਜਿਹੜਾ ਏ ਉਹ ਬਸਰ ਕਰ ਰਹੇ ਹਾਂ। ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਸੀ ਨਾ, ਉਹਨਾਂ ਨੇ ਕਿਹਾ ਸੀ ਆਤਮਾ ਗ੍ਰੰਥ ਵਿੱਚ ਤੇ ਜਿਹੜਾ ਸਰੀਰ ਹੈ ਉਹ ਪੰਥ ਵਿੱਚ। ਤੇ ਅੱਜ ਆਪਾਂ ਜੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰ ਲਈਏ ਤੇ ਪੰਥ ਦੇ ਤਾਂ ਹਿੱਸੇ ਹੀ ਇੰਨੇ ਨੇ, ਟੁਕੜੀਆਂ ਹੀ ਇੰਨੀਆਂ ਨੇ, ਅਸੀਂ ਕਿਹਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਮੰਨੀਏ? ਇਹ ਸਾਡੇ ਵਾਸਤੇ ਇੱਕ ਕੁਐਸਚਨ ਮਾਰਕ ਵੀ ਹੈ। ਕਿੰਨਾ ਚੰਗਾ ਹੋਵੇ ਜੇ ਆਪਾਂ ਇੱਕ ਦੀ ਗੱਲ ਮੰਨ ਕੇ, ਕਿਉਂਕਿ ਇੱਕ ਵਾਰੀ ਨਹੀਂ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਪਿਆਰ ਨਾਲ ਸਤਿਕਾਰ ਨਾਲ ਪੜ੍ਹਦੇ ਹਾਂ ਤਾਂ 567 ਵਾਰ ਗੁਰੂ ਪਾਤਸ਼ਾਹ ਜੀ ਨੇ ਕੀਤੀ ਏਕੇ ਦੀ ਗੱਲ ਹੈ, ਤੇ ਬਾਕੀ ਗੁਰੂ ਸਾਹਿਬਾਨਾਂ ਨੇ ਵੀ ਏਕੇ ਦੀ ਮੋਹਰ ਲਾਈ ਹੈ। ਭਾਈ ਇੱਕ ਨੂੰ ਮੰਨਣ ਦੇ ਨਾਲ ਤੁਹਾਡੇ ਮਸਲੇ ਹੱਲ ਹੋਣੇ ਨੇ। ਤੇ ਮੈਂ ਬੇਨਤੀ ਕਰਾਂਗੀ ਜਿੰਨੇ ਵੀ ਮੇਰੇ ਤੋਂ ਵੱਧ ਸੂਝਵਾਨ ਭੈਣ ਭਰਾ ਇਕੱਤਰ ਹੋਏ ਨੇ, ਜ਼ਰੂਰ ਸਾਨੂੰ ਪਿੰਡ ਲੈਵਲ ਤੋਂ ਇਹ ਕੰਮ ਸ਼ੁਰੂ ਕਰਨੇ ਚਾਹੀਦੇ ਨੇ। ਸਾਨੂੰ ਪ੍ਰਬੰਧਕ ਕਮੇਟੀਆਂ ਦੇ ਨਾਲ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ, ਸਾਨੂੰ ਸਾਡੀ ਸ਼੍ਰੋਮਣੀ ਕਮੇਟੀ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ ਕਿ ਕਿਉਂ, ਕੀ ਕਾਰਨ ਹੈ ਕਿ ਤੁਸੀਂ ਨਾਨਕਸ਼ਾਹੀ ਕੈਲੰਡਰ ਨੂੰ ਜੇ ਲਾਗੂ ਵੀ ਹੋਇਆ ਹੈ 2003 ਦੇ ਵਿੱਚ, ਤੇ ਭੈਣ ਕਿਰਨਜੋਤ ਕੌਰ ਕਿੰਨੀਆਂ ਵਧੀਆ ਵਿਚਾਰਾਂ ਦੇ ਕੇ ਹਟੇ ਨੇ ਕਿ ਉਹਨੂੰ ਕਿੰਨੇ ਇੱਕ ਪ੍ਰੀ ਪਲੈਨਿੰਗ ਦੇ ਨਾਲ ਉਹਨੂੰ ਕੈਂਸਲ ਕਰ ਦਿੱਤਾ ਗਿਆ ਹੈ। ਤੇ ਜਿਹੜੀਆਂ ਅਜਿਹੀਆਂ ਦੁਬਿਧਾ ਨੇ, ਕਿਉਂਕਿ ਅੱਜ ਕੱਲ੍ਹ ਨੈੱਟ ਦਾ ਸਮਾਂ ਹੈ, ਬੱਚੇ ਪੜ੍ਹੇ ਲਿਖੇ ਨੇ, ਸਾਨੂੰ ਸਵਾਲ ਕਰਦੇ ਨੇ, ਤੇ ਕਿਤੇ ਇਹ ਨਾ ਹੋਵੇ ਕਿ ਅਸੀਂ ਇਹਨਾਂ ਗੱਲਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਈਏ। ਕੋਈ ਜਿਵੇਂ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਕਿਉਂਕਿ ਜੇ ਮੈਂ ਕਹਿ ਦੇਵਾਂ ਤੇ ਇੱਕ ਮਜਬੂਰੀ ਵੀ ਬਣ ਚੁੱਕੀ ਹੈ ਹੁਣ ਮੂਲ ਨਾਨਕਸ਼ਾਹੀ, ਮਾਫ ਕਰਿਓ, ਬਿਕਰਮੀ ਕੈਲੰਡਰ ਦੇ ਮੁਤਾਬਕ ਜਿਹੜਾ ਕੱਲ੍ਹ ਨੂੰ ਹੈ ਉਹ ਦੇਸੀ ਮਹੀਨਾ ਆਰੰਭ ਹੋਣਾ ਹੈ, ਤੇ ਪਰ ਹਰੇਕ ਗੁਰਦੁਆਰਾ ਸਾਹਿਬ, ਸ਼ਾਇਦ ਹੀ ਕੋਈ ਗਿਣੇ ਚੁਣਵੇਂ ਐਸੇ ਗੁਰਦੁਆਰੇ ਹੋਣਗੇ ਜਿਨ੍ਹਾਂ ਦੇ ਵਿੱਚ ਉਸ ਮਹੀਨੇ ਦੀ ਅੱਜ ਦੇ ਦਿਨ ਹੋਈ ਹੋਵੇਗੀ, ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਹੋਈ ਹੋਵੇਗੀ। ਜੇ ਆਪਾਂ ਵੱਡੇ ਲੈਵਲ ਤੇ ਗੱਲ ਕਰ ਰਹੀਏ, ਹਰੇਕ ਗੁਰਦੁਆਰਾ ਸਾਹਿਬ ਤੋਂ, ਜੇ ਇੱਥੋਂ ਤੱਕ ਵੀ ਕਹਿ ਦਈਏ ਮੰਜੀ ਸਾਹਿਬ ਤੋਂ ਵੀ ਕੱਲ੍ਹ ਨੂੰ ਹੀ ਇਹ ਜਿਹੜੇ ਮਹੀਨੇ ਦਾ ਬਦਲਾਅ ਹੋਣਾ ਹੈ, ਆਰੰਭਤਾ ਹੋਣੀ ਹੈ, ਉਹਦੀ ਜਿਹੜੀ ਇਹ ਕਥਾ ਵਿਚਾਰ ਹੈ, ਉਹਦੇ ਬਾਰੇ ਜੋ ਵੀ ਸਿੱਖ ਸੰਗਤ ਨੂੰ ਸਮਝਾਉਣਾ, ਉਹ ਵੀ ਕੱਲ੍ਹ ਨੂੰ ਸਮਝਾਇਆ ਜਾਣਾ ਹੈ। ਸੋ ਜ਼ਰੂਰ ਸਾਡਾ ਸਭਨਾਂ ਦਾ ਰਲ ਮਿਲ ਕੇ ਫਰਜ਼ ਬਣਦਾ ਹੈ ਅਸੀਂ, ਕਿਉਂਕਿ ਜਿਵੇਂ ਹਿੰਦੂਆਂ ਦਾ ਆਪਣਾ ਇਹ ਕੈਲੰਡਰ ਹੈ, ਯਹੂਦੀਆਂ ਦਾ ਆਪਣਾ, ਤੇ ਸਾਡੇ ਸਿੱਖਾਂ ਦੀ ਤਾਂ ਕੁਰਬਾਨੀ ਇੰਨੀ ਵੱਡੀ ਹੈ। ਜੇ ਆਪਾਂ ਗੱਲ ਕਰ ਰਹੀਏ, ਆਪਣੇ ਪੁਰਖਿਆਂ ਦੀ ਗੱਲ ਕਰ ਰਹੀਏ, ਕਿਉਂ ਨਹੀਂ ਅਸੀਂ ਉਹਨਾਂ ਦੇ ਨਾਮ ਤੋਂ ਕੋਈ ਏਦਾਂ ਦੇ ਇੱਕ ਕੈਲੰਡਰ ਤਿਆਰ ਕਰ ਪਾਉਂਦੇ ਜੋ ਅਸੀਂ ਸੱਚਮੁੱਚ ਹੀ ਹਿੱਕ ਠੋਕ ਕੇ ਇਹ ਗੱਲ ਕਹਿ ਸਕੀਏ ਕਿ ਹਾਂ ਭਾਈ, ਸਾਡੇ ਜਿਹੜੇ ਨੇ ਦਿਨ ਨੇ ਉਹ ਜਿਹੜੇ ਮੁਕਰਰ ਨੇ, ਅਸੀਂ ਹੋਰ ਕਿਸੇ ਨੂੰ ਵੀ ਨਹੀਂ ਮੰਨਦੇ। ਸੋ ਇਹਦੇ ਪ੍ਰਤੀ ਸਾਨੂੰ ਜ਼ਰੂਰ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ। ਜੇ ਕਿਸੇ ਪ੍ਰਕਾਰ ਦਾ ਵੀ ਯੋਗਦਾਨ ਚਾਹੀਦਾ ਹੋਵੇ ਤੇ ਆਪਾਂ ਵੀ ਇਹਦੇ ਵਿੱਚ ਯੋਗਦਾਨ ਪਾਉਣ ਨੂੰ ਤਿਆਰ ਆ, ਨਹੀਂ ਤਾਂ ਮਾਫ ਕਰਿਓ, ਜਿੱਦਾਂ ਕੋਈ ਚੱਲੀ ਜਾਂਦਾ ਹੈ, ਸਾਡੇ ਤਾਂ ਅੱਜ ਤੱਕ ਇਹ ਹਾਲਾਤ ਨੇ ਵੀ ਓਦਾਂ ਚੱਲਣਾ ਪੈ ਰਿਹਾ ਹੈ, ਕਿਉਂਕਿ ਜੇ ਨਹੀਂ ਚੱਲ ਤਾਂ ਤੁਸੀਂ ਆਪ ਖੁਦ ਸਿਆਣੇ ਬੈਠੇ ਹੋ, ਸਾਨੂੰ ਇੱਕ ਟਾਈਮ ਪਾਸੇ ਕਰ ਦਿੱਤਾ ਜਾਵੇਗਾ। ਤੇ ਵੱਡੇ ਜਿਹੜੇ ਨੇ ਸਾਡੇ, ਮਤਲਬ ਉਹਨਾਂ ਨੇ ਕਿਸੇ ਦੀ, ਸਾਨੂੰ ਪਤਾ ਹੀ ਆ, ਅੱਜ ਤੱਕ ਨਾ ਕਿਸੇ ਦੀ ਕਦੀ ਬਾਂਹ ਫੜੀ ਹੈ, ਕਿਸੇ ਨੇ ਫੜਨੀ ਹੈ। ਇਹਦੇ ਪ੍ਰਤੀ ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਇਹ ਇੱਕ ਸ਼ਲਾਘਾਯੋਗ ਕਦਮ ਹੈ। ਬਾਬਾ ਮਿਹਰ ਕਰੇ, ਤੁਸੀਂ ਏਦਾਂ ਹੀ ਇਹ ਕੰਮ ਨੂੰ ਜਾਰੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।